ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਅੱਜ ਆਪਾਂ ਕਮੀਜ਼ ਸਿਲਾਈ ਜਿਹੜੀ ਕਰਦੇ ਸੀ ਨਾ, ਉਹਦਾ ਸੈਕਿੰਡ ਪਾਰਟ ਲੈ ਕੇ ਆਏ ਆ ਜੀ। ਅੱਜ ਆਪਾਂ ਫਿਟਿੰਗ ਕਰਾਂਗੇ ਜੀ। ਚਲੋ ਕਰਦੇ ਹਾਂ ਜੀ ਆਪਾਂ ਸ਼ੁਰੂ। ਛਾਤੀ ਜੀ ਇਹਨਾਂ ਦੀ ਪੱਚੀ ਹੈਗੀ ਹੈ ਜੀ, ਪੱਚੀ ਇੰਚ। ਕਮਰ ਹੈਗੀ ਆ ਤੇਈ ਇੰਚ ਤੇ ਘੇਰਾ ਹੈਗਾ ਸਾਢੇ ਛੱਬੀ ਇੰਚ, ਹਿੱਪ ਜਿਹਨੂੰ ਕਹਿੰਦੇ ਆਪਾਂ ਹਨਾ। ਉਹਦੇ ਅਕੋਰਡਿੰਗ ਆਪਾਂ ਫਿਟਿੰਗ ਕਰਾਂਗੇ ਜੀ ਅੱਜ। ਚਲੋ ਜੀ ਕਰਦੇ ਹਾਂ ਜੀ ਆਪਾਂ, ਨਿਸ਼ਾਨੀ ਲਾਵਾਂਗੇ ਜੀ। ਸਭ ਤੋਂ ਪਹਿਲਾਂ ਜੀ ਆਪਾਂ ਨੇ ਕੱਪੜਾ ਸੈੱਟ ਕਰਕੇ ਰੱਖ ਲਿਆ ਜੀ। ਆਪਾਂ ਨੇ ਪਿਛਲਾ ਪੱਲਾ, ਮੂਹਰਲਾ ਪੱਲਾ ਆਪਾਂ ਨੇ ਤੀਰਾ ਅਟੈਚ ਕਰ ਲਿਆ ਸੀਗਾ, ਗਲ ਵੀ ਤਿਆਰ ਕਰ ਲਿਆ ਸੀ ਤੇ ਹੁਣ ਛਾਤੀ ਫਿਟਿੰਗ ਕਰਾਂਗੇ ਜੀ। ਕੁਝ ਨਿਸ਼ਾਨੀਆਂ ਮੈਂ ਲਾ ਚੁੱਕੀ ਸੀ, ਹੁਣ ਦੁਬਾਰਾ ਦੱਸਦੀ ਹਾਂ ਪ੍ਰੋਪਰ ਤਰੀਕੇ ਨਾਲ ਵੀ ਕਿਵੇਂ ਲਾਈਆਂ ਜੀ। ਇਹ ਪੱਚੀ ਇੰਚ ਹੈਗੀ ਸੀ ਛਾਤੀ ਆਪਣੀ, ਠੀਕ ਹੈ ਜੀ। ਪੱਚੀ ਇੰਚ ਨਿਸ਼ਾਨ ਲਾ ਲਿਆ ਜੀ ਮੈਂ, ਠੀਕ ਹੈ ਜੀ। ਤੇ ਇੱਥੋਂ ਦੂਜੇ ਨੰਬਰ ਤੇ ਹੈਗੀ ਕਮਰ, ਠੀਕ ਹੈ ਜੀ। ਕਮਰ ਹੈਗੀ ਜੀ ਤੇਈ ਇੰਚ, ਤੇਈ ਇੰਚ ਨਿਸ਼ਾਨ ਲਾ ਲਿਆ ਜੀ, ਠੀਕ ਹੈ ਜੀ। ਜਦੋਂ ਆਪਾਂ ਤੇਈ ਇੰਚ ਨਿਸ਼ਾਨ ਲਾ ਲਿਆ ਜੀ ਕਮਰ ਦਾ, ਆਪਾਂ ਨੇ ਫਿਰ ਕਮਰ ਤੋਂ ਲੈ ਕੇ ਪਲੇਟਾਂ ਤੱਕ ਨਾਪ ਕੇ ਦੇਖਣਾ ਵੀ ਇਹ ਸਹੀ ਪਈਆਂ, ਦੋਨੋਂ ਸੇ ਬਰਾਬਰ ਹੈਗੀਆਂ। ਇਹ ਸਵਾ ਕੁ ਅੱਠ ਦਾ ਆਉਂਦਾ ਜੀ ਨਿਸ਼ਾਨ ਆਪਣਾ। ਸਿੱਧੀ ਪਲੇਟ ਤੋਂ ਲੈ ਕੇ ਜਿਹੜੀ ਸਿਲਾਈ ਲਾਈ ਹੋਈ ਆਪਾਂ ਪਲੇਟ ਦੀ, ਜਿਹੜੀ ਕੱਪੜੇ ਕਮਰ ਨਾਪ ਨਾਪੀ ਹੈ, ਉਹਦਾ ਦੇਖਣਾ ਵੀ ਆਪਾਂ ਸਹੀ ਲਾਈਆਂ ਨਿਸ਼ਾਨੀਆਂ ਆਪਾਂ ਨੇ। ਇਹ ਵੀ ਸਵਾ ਅੱਠ ਹੈ ਜੀ ਤੇ ਇਹ ਵੀ ਸਵਾ ਅੱਠ ਹੈ ਜੀ। ਜੇ ਆਪਾਂ ਇਹ ਨਹੀਂ ਨਾਪਦੇ ਨਾ, ਤਾਂ ਆਪਣਾ ਕਮੀਜ਼ ਘੁੰਮਣ ਲੱਗ ਜਾਂਦਾ ਹੈ ਜੀ। ਕਈ ਵਾਰ ਇੱਕ ਸਾਈਡ ਨੂੰ ਪੱਲਾ ਨਹੀਂ ਜਾਣ ਲੱਗ ਜਾਂਦਾ, ਉਹ ਇਸੀ ਵਜ੍ਹਾ ਕਾਰਨ ਜਾਂਦਾ ਹੈ ਜੀ, ਜੋ ਫਿਟਿੰਗ ਪ੍ਰੋਪਰ ਨਾ ਹੋਵੇ। ਤਾਂ ਜ਼ਰੂਰ ਨਾਪਿਆ ਕਰੋ ਜੇ ਪਲੇਟਾਂ ਪੈਣੀਆਂ। ਫਿਰ ਆਪਾਂ ਨਿਸ਼ਾਨ ਲਾਉਣਾ ਵੀ ਤੇਈ ਇੰਚ ਆਪਣਾ ਐਨ ਸੈੱਟ ਹੈ ਜੀ, ਤੇ ਸੈਂਟਰ ਵਿੱਚ ਹੀ ਪਲੇਟਾਂ ਆਉਣਗੀਆਂ ਕਮੀਜ਼ ਦੇ, ਠੀਕ ਹੈ ਜੀ। ਅੱਗੇ ਚੱਲਦੇ ਹਾਂ ਆਪਾਂ ਹਿੱਪ ਕੋਲ। ਇਹਨਾਂ ਦੀ ਹਿੱਪ ਹੈਗੀ ਸਾਢੇ ਛੱਬੀ ਇੰਚ ਤਿਆਰ ਸੀਗੀ ਇਹਨਾਂ ਦੀ, ਸਾਢੇ ਛੱਬੀ ਇੰਚ ਤਿਆਰ ਹੈ ਜੀ ਹਿੱਪ। ਹੁਣ ਆਪਾਂ ਨੇ ਕੀ ਕਰਨਾ, ਇਹਨਾਂ ਦੀ ਹਿੱਪ ਭਾਰੀ ਹੈ ਜੀ, ਹਿੱਪ ਤੋਂ ਉੱਪਰ ਆਪਾਂ ਸਿੱਧੀ ਸਿਲਾਈ ਨਹੀਂ ਲਾਉਣੀ ਹੈਗੀ ਇਹਨਾਂ ਦੀ, ਐਦਾਂ ਕਰਕੇ ਥੋੜੀ ਗਲਾਈ 'ਚ ਲਾਵਾਂਗੇ ਜੀ, ਠੀਕ ਹੈ ਜੀ। ਹਿੱਪ ਭਾਰੀ ਹੈ ਜੀ ਇਹਨਾਂ ਦੀ, ਤੇ ਥੋੜੀ ਗਲਾਈ 'ਚ ਲੱਗਣੀ ਹੈ ਜੀ, ਐਦਾਂ ਕਰਕੇ ਸਿੱਧੀ ਸਿਲਾਈ ਨਹੀਂ ਲੱਗਣੀ ਹੈਗੀ, ਐਦਾਂ ਲੱਗਣੀ ਹੈ ਜੀ ਸਿਲਾਈ ਇਹਦੇ ਦੀ। ਇਹਦੇ ਉੱਪਰੋਂ ਵੀ ਹਮੇਸ਼ਾ ਜਿਹਨਾਂ ਦੀ ਹਿੱਪ ਭਾਰੀ ਨਾਪਣਾ ਹੀ ਆਪਣਾ ਤਿੰਨ ਚਾਰ ਇੰਚ ਉੱਪਰ, ਤਿੰਨ ਇੰਚ ਉੱਪਰ, ਸਾਢੇ ਪੱਚੀ ਇੰਚ ਸੀਗਾ ਇਹਨਾਂ ਦੇ ਉੱਪਰ ਤੋਂ, ਠੀਕ ਹੈ ਜੀ। ਇਹ ਨਾਪਣਾ ਹੀ ਨਾਪਣਾ ਜਿਹਨਾਂ ਦੀ ਹਿੱਪ ਭਾਰੀ ਹੈ ਜੀ, ਉਹਨਾਂ ਦੀ ਗਲ ਵੀ ਸ਼ੇਪ ਸ਼ੇਪ ਦੇ ਨਾਲ ਹੀ ਗਲਾਈ ਵਿੱਚ ਹੀ ਸ਼ੇਪ ਦੇਣੀ ਹੈ ਜੀ ਆਪਾਂ suit ਦੀ। ਤੇ ਇੱਕ ਗੱਲ ਹੋਰ, ਆਪਾਂ ਨੇ ਛਾਤੀ ਤੋਂ ਚਾਰ ਇੰਚ ਹੇਠਾਂ, ਕਮਰ ਤਿੰਨ ਇੰਚ ਉੱਪਰ, ਇਹ ਵੀ ਨਾਪਣਾ ਹੈ ਜੀ, ਠੀਕ ਹੈ ਜੀ। ਜਿਹਨਾਂ ਦੇ ਹੈਵੀ ਨਾਪ ਹੈ ਜੀ, ਉਹ ਵੀ ਨਾਪਣਾ ਕਿੰਨਾ ਹੈ ਜੀ।
ਇੱਥੋਂ ਇਹਨੇ ਸਾਢੇ ਚੌਵੀ ਇੰਚ ਸੀਗਾ, ਪੱਚੀ ਇੰਚ ਇਹਨਾਂ ਦੀ ਹਿੱਪ ਫਿਟਿੰਗ ਸੀਗੀ, ਸਾਢੇ ਚੌਵੀ ਇੰਚ ਇਹਨੇ ਇੱਧਰ ਇੱਥੇ ਤੇ ਜਿੰਨਾ ਅਗਲੇ ਦਾ ਹੋਊਗਾ ਓਨਾ ਰੱਖਣਾ ਜੀ ਆਪਾਂ ਨੇ, ਜਿੰਨਾ ਵੀ ਹੈ ਅਗਲੇ ਦਾ, ਠੀਕ ਹੈ ਜੀ। ਜਿੰਨਾ ਆਪਾਂ ਨਾਪ ਲੱਤਾ ਨਾ ਉਨਾ ਹੀ ਰੱਖਣਾ। ਇਹ ਸਾਢੇ ਚੌਵੀ ਇੰਚ ਹੈ ਜੀ, ਸਾਢੇ ਚੌਵੀ ਇੰਚ ਰਹਿਣਾ। ਜਦੋਂ ਆਪਾਂ ਨੇ ਫਿਟਿੰਗ ਕਰਨੀ ਆ, ਸਭ ਤੋਂ ਪਹਿਲਾਂ ਕੱਚੀ ਸਿਲਾਈ ਲਾ ਕੇ ਦੇਖਣਾ ਹੈ। ਕੱਚੀ ਸਿਲਾਈ ਲਾ ਕੇ ਦੇਖ ਕੇ ਸਿੱਧਾ ਆ ਕੇ suit ਦੇ ਨਾਪਣਾ ਵੀ ਸਿਲਾਈ ਸਹੀ ਆ ਆਪਣੀ ਫਿਟਿੰਗ, ਫਿਰ ਆਪਾਂ ਪੱਕੀ ਸਿਲਾਈ ਲਾਵਾਂਗੇ, ਠੀਕ ਹੈ ਜੀ। ਤੇ ਦੂਜੀ ਗੱਲ ਹੋਰ ਜੀ, ਜਦੋਂ ਆਪਾਂ ਨੇ ਹੁਣ ਸਿਲਾਈ ਲਾਉਣ ਲੱਗਣਾ ਜੀ, ਪਹਿਲਾਂ ਆਪਾਂ ਨੇ ਜਿਹੜੀ ਆਹ ਹੈ ਪੁਆਇੰਟ ਹੈ ਨਾ ਲਾਏ ਸੀ ਆਪਾਂ ਨੇ, ਹਿੱਪੇ ਦੇ ਪੁਆਇੰਟ ਲਾਏ ਸੀ ਨਾ, ਕੱਟ ਦਿੱਤੇ ਸੀਗੇ, ਇਹ ਕੱਟ ਦੇ ਕੱਟ ਨਾਲ ਕੱਟ ਮਿਲਾਉਣਾ ਜੀ ਇੱਥੇ, ਠੀਕ ਹੈ। ਭਾਵੇਂ ਇੱਥੇ ਕੱਪੜਾ ਉੱਪਰ ਇੰਨਾ ਘੱਟ ਵੱਧ ਜਾਵੇ ਕੋਈ ਚੱਕਰ ਨਹੀਂ, ਅੱਧੇ ਇੰਚ ਦਾ ਫਰਕ ਪੈ ਜਾਵੇ ਕੋਈ ਚੱਕਰ ਨਹੀਂ ਜੀ ਹੈਗਾ। ਇਹ ਨਾ ਕੀ ਹੁੰਦਾ, ਕਮੀਜ਼ ਪਿੱਛੇ ਨੂੰ ਨਹੀਂ ਜਾਂਦਾ ਜੀ ਹੈਗਾ ਬਿਲਕੁਲ ਵੀ, ਠੀਕ ਹੈ ਜੀ। ਤੁਸੀਂ ਏਦਾਂ ਲਾ ਕੇ ਦੇਖੋ ਸਿਲਾਈ, ਕਦੇ ਪਿੱਛੇ ਨੂੰ ਕਮੀਜ਼ ਨਹੀਂ ਜਾਊਗਾ, ਕਦੇ ਵੀ ਨਹੀਂ ਜਾਊਗਾ, ਅੱਗੇ ਨੂੰ ਹੀ ਗਿਰੂਗਾ, ਠੀਕ ਹੈ ਜੀ। ਜੇ ਤੁਸੀਂ ਜ਼ਿਆਦਾ ਕਰਦੇ ਹੋ, ਜਿਹੜਾ ਕੱਚਾ ਕਰ ਲਿਆ, ਸੂਈ ਨਾਲ ਕੱਚਾ ਕਰ ਲਿਆ ਜਾਂ ਪਿੰਨ ਲਾ ਲਿਆ ਆਪਣੇ ਸੇਫਟੀ ਪਿੰਨ ਜਿਹੜੇ ਹੁੰਦੇ ਆਪਣੇ, ਉਹ ਲਾ ਲਿਓ, ਪੱਗ ਪਿੰਨ ਲਾ ਲਿਆ ਕਰੋ ਜੀ, ਨਾਲ ਅਟੈਚ ਕਰ ਲਿਆ ਕਰੋ। ਜੇ ਆਪਾਂ ਫਿਟਿੰਗ ਕਰਨ ਲੱਗਣਾ ਜੀ, ਜਿਹੜੇ ਸਿਲਾਈ ਆਪਾਂ ਲਾਉਣੀ ਸ਼ੁਰੂ ਕਰਨੀ ਹੈ ਫਿਟਿੰਗ ਦੀ, ਠੀਕ ਹੈ ਜੀ, ਥੋੜ੍ਹੀ ਜਿਹੀ ਬਾਹਰ ਕੱਢ ਕੇ ਲਾਉਣੀ ਹੈ ਜੀ ਸਿਲਾਈ, ਇਹ ਸਿਰਫ ਉੱਪਰ ਉੱਪਰ ਤੇ ਲਾਉਣੀ ਹੈ ਜੀ, ਉੱਪਰਲੇ ਪਾਸੇ ਤੇ ਹੀ ਬਸ। ਬਾਕੀ ਆਪਾਂ ਉੱਥੇ ਹੀ ਲੈ ਕੇ ਆਉਣੀ ਜਿੱਥੇ ਆਪਾਂ ਨਾਪਿਆ ਜੀ। ਇਸੇ ਕੱਚੀ ਸਿਲਾਈ ਲਾ ਰਹੇ ਹਾਂ ਆਪਾਂ, ਬਾਅਦ ਨਾਪ ਕੇ ਜਿੰਨਾ ਹੋਊਗਾ ਉਦੋਂ ਪੱਕੀ ਸਿਲਾਈ ਲਾਵਾਂ ਪ੍ਰੋਪਰ। ਆਹ ਨਿਸ਼ਾਨ ਨਾਲ ਨਿਸ਼ਾਨ ਮਿਲਾ ਲਿਆ ਸੀ, ਇੱਥੋਂ ਸਿਲਾਈ ਡਬਲ ਕਰ ਦਾਂਗੇ, ਥੋੜ੍ਹੀ ਕਰਾਂਗੇ ਜੀ ਕਿਉਂਕਿ ਕੱਚੀ ਸਿਲਾਈ ਹੈ ਜੀ ਇਹ। ਐਵੇਂ ਦੂਜੇ ਪਾਸੇ ਕਰ ਲਾਂਗੇ ਜੀ, ਨਿਸ਼ਾਨ ਨਾਲ ਨਿਸ਼ਾਨ ਮਿਲਾ ਲੈਣਾ ਜੀ। ਆਹ ਦੇਖੋ ਇੱਧਰ ਨਿਸ਼ਾਨ ਨਾਲ ਨਿਸ਼ਾਨ ਮਿਲਾ ਲਿਆ ਜੀ, ਤੇ ਆਪਾਂ ਸਿਲਾਈ ਕਰ ਦਾਂਗੇ। ਥੋੜ੍ਹੀ ਬਾਹਰ ਕੱਢ ਕੇ ਲਾਵਾਂਗੇ ਮਾੜੀ, ਪੈਰ ਪੈਰ ਤੋਂ ਵੀ ਘੱਟੇ ਥੋੜ੍ਹੀ ਬਸ। ਇਹ ਨਾ ਕੀ ਹੁੰਦਾ, ਜਦੋਂ ਆਪਾਂ ਬਾਂਹ ਜੜਦੇ ਆ ਨਾ ਜੀ, ਕਈ ਵਾਰ ਫਿਟਿੰਗ ਘੱਟ ਜਾਂਦੀ ਆ, ਤੇ ਇਹ ਨਾ ਘਟਦੀ ਨਹੀਂ ਹੈਗੀ। ਇਹ ਕੱਚੀ ਸਿਲਾਈ ਲੱਗ ਰਹੀ ਹੈ ਜੀ, ਠੀਕ ਹੈ ਜੀ। ਹੁਣ ਆਪਾਂ ਸਿੱਧਾ ਆ ਕੇ ਨਾਪ ਕੇ ਦੇਖਦੇ ਹਾਂ ਵੀ ਸਹੀ ਹੈ, ਪ੍ਰੋਪਰ ਲੱਗੀ ਹੈ ਜੀ ਆਪਣੀ ਸਿਲਾਈ। ਇੱਕ ਵਾਰ ਇੱਦਾਂ ਹੀ ਨਾਪ ਲੈਂਦੇ, ਇੱਕ ਵਾਰ ਸਿੱਧਾ ਕੇ ਨਾਪ ਲਾਂਗੇ। ਨਾ ਨਾ ਆਪਾਂ ਪੂਰਾ ਕਮੀਜ਼ ਨਾਪ ਲਿਆ ਜੀ, ਪਰਫੈਕਟ ਹੈ ਜੀ ਸਾਰਾ ਹੀ, ਸਾਰਾ ਕਮੀਜ਼ ਨਾਪ ਲਿਆ ਸੀਗਾ, ਐਨ ਵਧੀਆ ਫਿਟਿੰਗ ਆਈ ਹੈ ਜੀ। ਆਹ ਤੁਸੀਂ ਦੇਖੋਗੇ ਜਦੋਂ ਵੀ ਆਪਾਂ ਜਿਵੇਂ ਪਲੇਟਾਂ ਪਾਈਆਂ ਜੀ ਆਪਾਂ ਨੇ ਨਾ, ਤੇ ਆਹ ਨਾਪ ਜ਼ਰੂਰ ਨਾਪਣੀ ਹੈ ਜੀ, ਇੱਥੋਂ ਲੈ ਕੇ ਸਿੱਧੀਆਂ ਪਲੇਟਾਂ ਤੋਂ ਲੈ ਕੇ ਕਮਰ ਤੱਕ ਦੀ ਸਵਾ ਅੱਠ ਇੰਚ ਹੈ ਜੀ, ਸਵਾ ਅੱਠ ਇੱਧਰ ਹੋਣੀ ਚਾਹੀਦੀ ਹੈ ਜੀ, ਇਹ ਵੀ ਸਵਾ ਅੱਠ ਇੰਚ ਹੈ ਜੀ, ਠੀਕ ਹੈ ਜੀ। ਇਹ ਸਾਹਮਣੇ ਰਹਿਣਗੀਆਂ ਪਲੇਟਾਂ ਸਿੱਧੀਆਂ, ਟੇਢੀਆਂ ਵਿੰਗੀਆਂ ਨਹੀਂ ਹੋਣਗੀਆਂ। ਫਿਰ ਤੁਸੀਂ ਦੇਖੋ ਜੇ ਪਰਫੈਕਟ ਪਲੇਟਾਂ ਪਈਆਂ ਹੋਣਗੀਆਂ ਤਾਂ ਦੇਖੋ ਤੁਸੀਂ ਫਿਟਿੰਗ ਆਪਣੇ ਆਪ ਹੀ ਆਉਣ ਲੱਗ ਜਾਂਦੀ ਹੈ suit ਦੀ, ਤੇ ਪਲੇਟਾਂ ਐਨ ਵਧੀਆ ਪਈਆਂ ਹੋਣ। ਸਾਡਾ ਸਾਰਾ ਹੀ ਨਾਪ ਵਧੀਆ ਢੰਗ ਨਾਲ ਵਧੀਆ ਹੈਗਾ ਜੀ, ਸਾਰਾ ਨਾਪ ਠੀਕ ਹੈ ਜੀ। ਹੁਣ ਇਹ ਸਿਲਾਈ ਪੱਕੀ ਕਰ ਦਾਂਗੇ ਸਾਰੀ ਜੀ, ਫਿਰ ਆਪਾਂ ਬਾਹਾਂ ਜੜਦੇ ਹਾਂ ਜੀ। ਆਪਾਂ ਇਹ ਸਿਲਾਈ ਫਿਟਿੰਗ ਪੱਕੀ ਕਰ ਲਈ ਜੀ। ਹੁਣ ਆਪਾਂ ਬਾਹਾਂ ਜੜਨਾ। ਬਾਹਾਂ ਜੜਨ ਤੋਂ ਪਹਿਲਾਂ ਜੀ ਆਪਾਂ ਇੱਕ ਗੱਲ ਧਿਆਨ ਦਿਓ, ਜਿਹੜੇ ਆਪਣਾ ਤੀਰਾ ਹੁੰਦਾ ਜੀ, ਹਮੇਸ਼ਾ ਇਹ ਨਾਪਣਾ ਹੀ ਨਾਪਣਾ ਹਰੇਕ ਦਾ ਜੀ, ਵੀ ਕਿੰਨਾ ਤੀਰਾ ਹੈ ਜੀ। ਇਹ ਤਿਆਰ ਤੀਰਾ ਕਿੰਨਾ ਤੀਰਾ ਇੱਕ ਸਾਈਡ ਦਾ, ਇਹ ਸਾਢੇ ਤਿੰਨ ਇੰਚ ਹੈ ਜੀ ਇਹਨਾਂ ਦਾ, ਠੀਕ ਹੈ ਜੀ। ਸਿਲਾਈ ਟੂ ਸਿਲਾਈ ਮੇਰਾ ਆਪਣਾ ਜੀ, ਗਲ ਤੋਂ ਲੈ ਕੇ ਮੋਢਿਆਂ ਮੋਢੇ ਤੱਕ ਸਾਢੇ ਤਿੰਨ ਇੰਚ ਤਿਆਰ ਹੈ ਜੀ ਇਹਨਾਂ ਦਾ, ਠੀਕ ਹੈ ਜੀ। ਆਪਾਂ ਨੇ ਵੀ ਉੱਦਾਂ ਹੀ ਰੱਖਣਾ, ਜਿਹੜਾ ਕੱਪੜਾ ਫਾਲਤੂ ਹੋਇਆ ਕਟਿੰਗ ਕਰ ਦੇਣਾ ਆਪਾਂ ਨੇ। ਹੁਣ ਇੱਥੇ ਦੇਖੋ ਜੀ, ਆਪਣਾ ਇਹ ਗਲ ਜੜਨ ਨਾਲ ਨਾ ਕਈ ਵਾਰ ਤੀਰਾ ਆਪਣਾ ਵੱਧ ਜਾਂਦਾ ਆਪਣਾ, ਤਾਂ ਆਪਾਂ ਸੈੱਟ ਕਰਕੇ ਕਟਿੰਗ ਕਰਨੀ ਜੀ ਇਹਦੀ। ਆ ਦੇਖੋ, ਗਲ ਤੋਂ ਲੈ ਕੇ ਜਿੰਨਾ ਤੀ ਸਾਢੇ ਤਿੰਨ ਇੰਚ ਤੀਰਾ ਹੈ ਜੀ, ਇਹ ਆਪਣਾ ਪੂਰਾ ਪੂਰਾ ਤੀਰਾ ਹੈ ਜੀ, ਚਾਰ ਇੰਚ ਹੈ ਜੀ, ਠੀਕ ਆ। ਸਾਢੇ ਤਿੰਨ ਇੰਚ ਰਹਿ ਜਾਊਗਾ ਜੀ ਆਪਣਾ ਤੀਰਾ ਇਹ, ਠੀਕ ਆ। ਹੁਣ ਐਦਾਂ ਹੀ ਆਪਾਂ ਦੂਜੇ ਪਾਸੇ ਨਾਪ ਨਾਪ ਲਾਂਗੇ ਵੀ ਕਿੰਨਾ ਤੀਰਾ ਹੈ। ਜੇ ਕੱਪੜਾ ਘੱਟ ਵੱਧ ਹੈ ਜੀ, ਆਪਾਂ ਕੱਟ ਦਾਂਗੇ ਜੀ। ਇਹ ਥੋੜਾ ਸਵਾ ਚਾਰ ਇੰਚ ਆ, ਆਪਾਂ ਬਾਕੀ ਫਾਲਤੂ ਕੱਪੜੇ ਕਟਿੰਗ ਕਰ ਦਾਂਗੇ ਜੀ। ਕਰਨੀ ਕਿਵੇਂ ਹੈ ਜੀ ਕਟਿੰਗ ਆਪਾਂ ਨੇ? ਜਿੰਨਾ ਵੀ ਅਗਲੇ ਤੀਰਾ ਅੱਧਾ ਇੰਚ ਵਾਧੂ ਰੱਖ ਕੇ ਬਸ ਕਟਿੰਗ ਕਰ ਦੇਣੀ। ਅੱਧਾ ਇੰਚ ਆਪਣੀ ਬਾਂਹ 'ਚ ਅਟੈਚ ਕਰਨ ਵਾਸਤੇ ਆਉਣਾ ਨਹੀਂ, ਮੋਢਿਆਂ ਨਾਲ ਜੋੜਨੀ ਬਾਹਾਂ ਆਪਾਂ ਨੇ। ਆ ਕਟਿੰਗ ਕਟਿੰਗ ਆਪਾਂ ਇੱਥੇ ਮਿਲਾ ਲੈਣੀ ਆਪਾਂ ਨੇ। ਥੋੜੀ ਜਿਹੀ ਆਪਾਂ ਨੇ ਇਹ ਗਲਾਈ ਦੇ ਦੇਣੀ, ਜੇ ਆਪਾਂ ਕਟਿੰਗ ਕਰਨੀ ਥੋੜਾ ਕੱਪੜਾ ਵੱਧ ਜਾਂਦਾ ਜੀ ਆ ਮੁਰਲਾ ਪੱਲੇ ਦਾ, ਫਰੰਟ ਦਾ। ਥੋੜੀ ਆਪਾਂ ਨੇ ਇਹ ਗਲਾਈ ਦੇ ਦੇਣੀ ਆਪਾਂ ਨੇ, ਅੱਗੇ ਤੱਕ ਨਹੀਂ ਜਾਣਾ ਜੀ, ਬਸ ਇੱਥੇ ਤੱਕ ਹੀ ਜਾਣਾ ਜੀ, ਠੀਕ ਹੈ ਜੀ। ਇੱਧਰ ਇਸ ਤਰ੍ਹਾਂ ਕਰ ਦਾਂਗੇ ਥੋੜੀ ਜਿਹੀ, ਕਿਉਂਕਿ ਫਰਕ ਪੈ ਜਾਊਗਾ ਨਹੀਂ ਤਾਂ। ਥੋੜਾ ਜਿਹਾ ਆਪਾਂ ਨਾਲ ਨਾਲ ਦੇ ਕੱਪੜਾ ਲਾ ਦਾਂਗੇ ਜੀ, ਥੋੜਾ ਜਿਹਾ ਲਾਉਣਾ ਜੀ, ਠੀਕ ਹੈ। ਹੁਣ ਕੀ ਕਰਨਾ ਜੀ ਆਪਾਂ ਨੇ? ਹੁਣ ਮੋਢੇ ਨਾਪ ਲੈਣੇ ਜੀ, ਹੈ ਕਿੰਨੇ ਮੋਢੇ ਇਹਨਾਂ ਤਿਆਰ? ਦਸ ਇੰਚ ਤੇ ਤਿਆਰ ਸੀਗੇ ਨਾ ਮੋਢੇ, ਭਾਰੀ ਨਾਪ ਸੀਗਾ ਜੀ ਇਹਨਾਂ ਦਾ, ਦਸ ਇੰਚ ਹੈ ਜੀ ਮੋਢੇ ਤਿਆਰ ਇਹਨਾਂ ਦੇ, ਠੀਕ ਹੈ ਜੀ। ਹੁਣ ਆਪਾਂ ਨੇ ਕੀ ਕਰਨਾ, ਆਪਾਂ ਬਾਹਾਂ ਲੈਣੇ ਆ ਜੀ। ਆਪਾਂ ਆਪਾਂ ਨੇ ਬਾਂਹ ਦਾ ਕੱਚਾ ਕਰ ਲਿਆ ਸੀਗਾ ਜੀ। ਹੁਣ ਆਪਾਂ ਬਾਂਹ ਮੂਹਰੀ ਨਿਸ਼ਾਨ ਲਾਵਾਂਗੇ। ਬਾਂਹ ਮੂਹਰੀ ਨੇ ਸਾਢੇ ਸਾਢੇ ਸੱਤ ਇੰਚ ਹੈ ਜੀ, ਸਾਢੇ ਸੱਤ ਇੰਚ ਨਿਸ਼ਾਨ ਲਾਵਾਂਗੇ ਜੀ, ਠੀਕ ਹੈ ਜੀ। ਅੱਜ ਧਿਆਨ ਦਿਓ ਜੀ, ਆਪਣੇ ਜਿਹੜੇ ਆਪਣੇ ਮੋਢੇ ਦੇਖੇ ਸੀ ਨਾ ਕਮੀਜ਼ ਦੇ ਉੱਪਰ, ਮੋਢੇ ਦਸ ਇੰਚ ਤਿਆਰ ਸੀਗੇ, ਇੱਥੇ ਆਪਾਂ ਸਾਢੇ ਨੌ ਇੰਚ ਹੀ ਲੈਣੇ ਆ ਜੀ, ਠੀਕ ਹੈ, ਕਿਉਂਕਿ ਅੱਧੇ ਇੰਚ ਦੀ ਕਾਟ ਪੈਂਦੀ ਨਾ ਫਰੰਟ ਦੀ, ਉਹ ਵਿੱਚ ਸੈੱਟ ਹੋ ਜਾਂਦਾ ਜੀ, ਨਾਪ ਪੂਰਾ ਹੋ ਜਾਂਦਾ ਜੀ। ਜੇ ਬਾਂਹ ਬਾਂਹ ਕਮੀਜ਼ ਦੇ ਮੋਢੇ ਦਸ ਇੰਚ ਹੈ ਜੀ, ਤਾਂ ਬਾਂਹ ਦੇ ਮੋਢੇ ਸਾਢੇ ਨੌ ਇੰਚ ਲੈਣੇ ਆ ਜੀ, ਅੱਧਾ ਇੰਚ ਘੱਟ ਲੈਣੇ ਆ ਜੀ ਆਪਾਂ ਨੇ।
ਬਹੁਤ ਵਧੀਆ ਬਾਂਹ ਸੈੱਟ ਹੁੰਦੀ ਹੈ ਜੀ ਜੇ ਆਪਾਂ ਜੜਦੇ ਹਾਂ ਜੀ। ਠੀਕ ਹੈ ਜੀ। ਬਾਂਹ ਮੋੜੀ ਸਾਢੇ ਸੱਤ ਇੰਚ, ਮੋਢੇ ਹੈਗੇ ਸਾਢੇ ਨੌ ਇੰਚ, ਕਮੀਜ਼ ਦੇ ਮੋਢੇ ਹੈਗੇ ਸੀ ਦਸ ਇੰਚ, ਆਪਾਂ ਅੱਧਾ ਇੰਚ ਘੱਟ ਲੱਤੇ ਆ ਜੀ। ਤੇ ਹੁਣ ਸਿਲਾਈ ਪਾਉਣੀ ਹੈ ਜੀ ਆਪਾਂ। ਹੁਣ ਸਿਲਾਈ ਕਿਵੇਂ ਲਾਉਣੀ ਹੈ ਆਹ ਵੀ ਦੇਖ ਲਓ ਤੁਸੀਂ। ਇਹ ਸਿਲਾਈ ਆਪਾਂ ਸਿੱਧੀ ਇੱਥੋਂ ਸ਼ੁਰੂ ਨਹੀਂ ਕਰਨੀ ਜੀ ਹੈਗੀ, ਸਿਲਾਈ ਆਪਾਂ ਇੱਦਾਂ ਸ਼ੁਰੂ ਨਹੀਂ ਕਰਨੀ ਹੈ, ਸਿਲਾਈ ਆਪਾਂ ਸਾਈਡ ਤੇ ਸ਼ੁਰੂ ਕਰਨੀ ਹੈ ਜੀ। ਕਈ ਵਾਰ ਆਪਾਂ ਓਵਰਲੌਕ ਨਹੀਂ ਕਰਾਉਂਦੇ ਹੈਗੇ, ਆਪਾਂ ਚਾਲ ਬਰੀਕ ਹੀ ਕਰਾਂਗੇ। ਓਵਰਲੌਕ ਨਾ ਕਰਾਉਣ ਕਰਕੇ ਜਿਹੜਾ ਇਹ ਕੱਪੜਾ ਹੁੰਦਾ ਫਾਲਤੂ, ਇਹ ਬਾਹਰ ਦਿਖੀ ਜਾਂਦਾ ਬਾਂਹ ਤੋਂ, ਕੱਲਾ ਕੱਲਾ ਦਿਖੀ ਜਾਂਦਾ ਜੀ। ਜੇ ਬਾਂਹ ਇੱਧਰ ਸ਼ੁਰੂ ਕਰਦੇ ਹਾਂ ਆਪਾਂ ਸਿਲਾਈ ਲਾਉਣਾ ਜੀ, ਇਹ ਲੌਕ ਹੋ ਜਾਂਦੀ ਹੈ ਬਾਂਹ ਫਿਰ। ਠੀਕ ਹੈ ਜੀ। ਥੋੜ੍ਹੀ ਡਬਲ ਕਰ ਦਾਂਗੇ ਸਿਲਾਈ। ਠੀਕ ਹੈ ਜੀ। ਆਪਾਂ ਇੱਦਾਂ ਦੂਜੀ ਬਾਂਹ ਤੇ ਲਾ ਲਾਂਗੇ ਜੀ। ਆਪਾਂ ਦੋਨੇ ਬਾਹਾਂ ਜੜ ਲਈਆਂ ਜੀ ਆਪਾਂ ਨੇ। ਇੱਥੇ ਮੋਢੇ ਹੈਗੇ ਆਪਣੇ ਦਸ ਇੰਚ ਤਿਆਰ, ਬਾਂਹ ਮੋਢੇ ਹੈਗੇ ਆਪਣੇ ਸਾਢੇ ਨੌ ਇੰਚ, ਅੱਧਾ ਇੰਚ ਘੱਟ ਰੱਖਣਾ, ਅੱਧਾ ਇੰਚ ਕਾਟ ਵਿੱਚ ਆ ਜਾਣੇ ਜੀ ਆਪਾਂ ਨੇ, ਉਹ ਕਟਿੰਗ ਕਰ ਦੇਣੀ, ਕੱਟ ਦੇਣਾ ਆਪਾਂ ਨੇ, ਹਨਾ। ਸਾਢੇ ਨੌ ਇੰਚ ਬਾਂਹ ਰੱਖਣੀ ਹੈ, ਦਸ ਇੰਚ ਦੇ ਮੋਢੇ ਆ ਜੀ। ਹੁਣ ਕਰਨਾ ਕੀ, ਆਪਾਂ ਇੱਕ ਪੱਲਰ ਲੈ ਲੈਂਦੇ ਆ ਜੀ। ਸਭ ਤੋਂ ਪਹਿਲਾਂ ਜਿਹੜੀ ਆਪਣਾ ਫਾਲਤੂ ਸੀ ਨਾ ਹੇਠਲਾ ਫਿਟਿੰਗ ਆਪਾਂ ਜਦ ਲਾਈ ਸੀ ਨਾ, ਤੇ ਕੱਪੜਾ ਆਪਣਾ ਪੁਆਇੰਟ ਨਾ ਪੁਆਇੰਟ ਲਾਇਆ ਸੀ, ਕੱਪੜਾ ਜਿਹਾ ਵੱਧ ਗਿਆ ਸੀ ਨਾ, ਥੋੜ੍ਹੀ ਜਿਹੀ ਕਟਿੰਗ ਕਰਕੇ ਨਾਲ ਮਿਲਾ ਲੈਣਾ ਆਪਾਂ ਨੇ ਇਹ ਐਦਾਂ ਕਰਕੇ। ਠੀਕ ਹੈ, ਨਾਲ ਮਿਲਾ ਲੈਣਾ ਆਪਾਂ ਫਿਟਿੰਗ ਦੇ। ਦੂਜੇ ਪਾਸੇ ਵੀ ਇਦਾਂ ਹੀ ਕਰ ਲੈਣਾ ਆਪਾਂ ਨੇ। ਠੀਕ ਹੈ ਜੀ। ਹੁਣ ਆਪਾਂ ਨੇ ਕੀ ਕਰਨਾ ਹੈ, ਜਿਹੜੀ ਆਪਣੇ ਬਾਂਹ ਤੇ ਕਾਟ ਪਾਈ ਹੋਈ ਹੈ ਜੀ, ਕਮੀਜ਼ ਪੁੱਠਾ ਤੇ ਬਾਂਹ ਸਿੱਧੀ, ਇੱਕ ਵਾਰ ਫੇਰ ਕਰ, ਕਮੀਜ਼ ਪੁੱਠਾ ਤੇ ਬਾਂਹ ਸਿੱਧੀ ਵਿੱਚ ਪਾ ਲੈਣੀ ਆਪਾਂ ਨੇ। ਤੇ ਆਪਾਂ ਇੱਦਾਂ ਇੱਦਾਂ ਹੀ ਲਾ ਕੇ ਦੇਖਦੇ ਕਿ ਕੀ ਬਾਂਹ ਆਪਣੀ ਠੀਕ ਹੈਗੀ ਹੈ, ਜਿਹੜੀ ਬਾਂਹ ਆਪਾਂ ਨੇ ਜੜੀ ਹੈ ਵੀ ਮੋਢੇ ਫਿੱਟ ਆਉਂਦੀ ਹੈ। ਆ ਦੇਖੋ ਵਿੱਚ ਪਾਈ ਹੈ ਜੀ ਆਪਾਂ ਨੇ ਬਾਂਹ। ਹੁਣ ਆਪਾਂ ਨੇ ਕੀ ਕਰਨਾ ਵੀ ਇਹ ਦੇਖਣਾ ਸੈੱਟ ਹੈਗੀ ਬਾਂਹ, ਆਪਾਂ ਮੋਢੇ ਨਾਲ ਨਾਲ ਆਪਾਂ ਲੈ ਕੇ ਜਾਣੀ ਬਾਂਹ ਦੋਨੇ ਇਦਾਂ ਹੀ। ਪਹਿਲਾਂ ਕੱਚਾ ਤਰੀਕੇ ਦੇਖ ਲੈਂਦੇ ਆਪਾਂ, ਕੱਚਾ ਜਿਹਾ ਹਿਸਾਬ ਜਾਏ ਵੀ ਬਾਂਹ ਆਪਣੀ ਠੀਕ ਹੈ ਜੜਨ ਵੇਲੇ। ਠੀਕ ਹੈ ਜੀ। ਆਪਣੀ ਬਾਂਹ ਬਿਲਕੁਲ ਪਰਫੈਕਟ ਹੈ ਜੀ ਆਪਣੀ। ਤੇ ਹੁਣ ਸਾਹਮਣੇ ਹੀ ਜੜਦੇ ਹਾਂ ਆਪਾਂ, ਸਿਲਾਈ ਟੂ ਸਿਲਾਈ ਮਿਲਾ ਲੈਣੀ ਆਪਾਂ ਨੇ। ਫਿਟਿੰਗ ਸਿਲਾਈ ਤੇ ਬਾਂਹ ਦੀ ਸਿਲਾਈ ਮਿਲਾ ਕੇ ਇੱਥੇ ਹੀ ਆਪਾਂ ਨੇ ਪੱਕੀ ਸਿਲਾਈ ਲਾ ਲੈਣੀ ਆਪਾਂ ਨੇ। ਹਾਂ, ਜੇ ਬੜਾ ਮਾੜਾ ਮੋਟਾ ਘੱਟ ਵੀ ਜਾਂਦਾ ਨਾ, ਥੋੜਾ ਬਹੁਤਾ ਖਿੱਚ ਸਕਦੇ ਆਪਾਂ ਇੱਕ ਦੇ ਕੱਪੜੇ ਨੂੰ। ਆਪਣਾ ਨਾਰਮਲ ਢੰਗ ਨਾਲ ਹੀ ਵਧੀਆ ਲੱਗਦਾ ਚੱਲ ਪੈਂਦੀ ਹੈ ਜੀ, ਜੇ ਆਪਾਂ ਸਹੀ ਢੰਗ ਨਾਲ ਕਟਿੰਗ ਕਰਨੀ ਹੋਵੇ।
ਐ ਨਾਪ ਲੈਣੀ, ਹੱਥ 'ਚ ਫੜ ਲੈਣੀ ਆਪਾਂ ਸਾਰੀ ਇਕੱਠੀ ਕਰਕੇ ਬਾਂਹ, ਇਹ ਇੱਦਾਂ, ਠੀਕ ਹੈ ਜੀ। ਬਿਲਕੁਲ ਛੇੜ ਖਿੱਚਣੀ ਨਹੀਂ ਹੈਗੀ, ਸੈੱਟ ਬਾਂਹ ਆਊਗੀ ਸਾਰੀ। ਅੱਧਾ ਅੱਧਾ ਇੰਚ ਵਿੱਚ ਲੈ ਕੇ ਬਾਂਹ ਦੀ ਜੜਾਈ ਕਰ ਦੇਣੀ ਆਪਾਂ ਸਾਰੀ ਉਹ, ਠੀਕ ਹੈ। ਐਂਡ 'ਚ ਕੀ ਕਰਨਾ, ਜਿਹੜੇ ਆ ਫੀਟਿੰਗ ਦਾ ਆਪਣੇ ਫਾਲਤੂ ਕੱਪੜਾ ਹੁੰਦਾ ਜੀ, ਇਹ ਥੋੜ੍ਹਾ ਵਿੱਚ ਨੂੰ ਮੋੜ ਦੇਣਾ ਇੱਦਾਂ ਕਰਕੇ ਹੇਠਾਂ ਨੂੰ, ਐਂ ਕਰਕੇ ਇੱਦਾਂ ਕਰਕੇ ਆ ਵਿੱਚ ਨੂੰ ਫੋਲਡ ਕਰ ਲੈਣਾ ਆਪਾਂ ਹੇਠਾਂ ਨੂੰ, ਤਾਂ ਕਿ ਵਿੱਚ ਨਾ ਆਵੇ। ਉੱਪਰਲਾ ਵੀ ਆਪਾਂ ਇੱਕਣੀ ਕਰ ਦੇਣਾ ਜੀ ਵਿੱਚ ਨੂੰ ਫੋਲਡ, ਕਿ ਵਿੱਚ ਨਾ ਆਵੇ। ਥੋੜ੍ਹੀ ਬਾਹਰ ਨੂੰ ਸਿਲਾਈ ਲਾ ਲੈਣੀ ਜੀ, ਲੌਕ ਕਰ ਦੇਣਾ ਬਾਂਹ ਨੂੰ ਵੀ ਖੁੱਲੇ ਨਾ ਕਿਤੇ ਸਿਲਾਈ। ਇਸ ਤਰ੍ਹਾਂ ਆਪਾਂ ਦੂਜੀ ਬਾਂਹ ਲਾ ਲਾਂਗੇ ਜੀ। ਆਹ ਦੇਖੋ ਸੈੱਟ ਆਈ ਹੈ ਬਾਂਹ ਸਾਰੀ, ਉਹ ਬਾਂਹ ਦੀ ਸਿਲਾਈ ਸੈੱਟ ਆਈ ਹੈ ਜੀ। ਆਪਾਂ ਜੀ ਬਾਹਾਂ ਹੁਣ ਜੜ ਲਈਆਂ। ਆਹ ਦੇਖੋ ਕਿੰਨੀ ਸੋਹਣੀ ਸ਼ੇਪ ਆਈ ਹੈ ਜੀ ਬਾਹਾਂ ਦੀ। ਆਹ ਦੇਖੋ ਇੱਧਰ ਤੇ ਵੀ, ਠੀਕ ਹੈ ਜੀ, ਬਿਲਕੁਲ ਕੋਈ ਵਲ ਨਹੀਂ ਆਇਆ। ਜੇ ਤੁਸੀਂ ਅੱਧਾ ਇੰਚ ਘੱਟ ਰੱਖ ਕੇ ਬਾਹਾਂ ਜੜੇਂਗੇ ਨਾ, ਬਿਲਕੁਲ ਵੀ ਝੋਲ ਨਹੀਂ ਆਉਣਾ ਵਿੱਚ। ਆਹ ਫਰੰਟ ਨਾਪ ਕੇ ਹੀ ਕਰੂੰਗੇ ਵੀ ਕੋਈ ਫੁੱਲ ਨਹੀਂ ਬਣਨਾ ਵਿੱਚ, ਕੋਈ ਕੱਪੜਾ ਇਕੱਠਾ ਨਹੀਂ ਹੋਣਾ ਵਿੱਚ, ਸਭ ਸੈੱਟ ਹੋਊਗਾ। ਇੱਕ ਗੱਲ ਦਾ ਹੋਰ ਖਾਸ ਧਿਆਨ ਰੱਖਣਾ, ਜੇ ਕਮੀਜ਼ ਪਿੱਛੇ ਨੂੰ ਜਾਂਦਾ ਜੀ, ਆਪਾਂ ਆਪਣੇ ਹਿੱਪ ਦਾ ਨਿਸ਼ਾਨ ਲਾ ਕੇ ਹਿੱਪ ਟੂ ਹਿੱਪ ਨਿਸ਼ਾਨ ਪਿਛਲਾ ਤੇ ਅਗਲਾ ਉਹ ਮਿਲਾ ਲੈਣਾ ਆਪਾਂ ਨੇ, ਉਹ ਜ਼ਰੂਰ ਮਿਲਾਉਣਾ ਜੀ ਆਪਾਂ ਨੇ। ਤੇ ਪਲੇਟਾਂ ਹਮੇਸ਼ਾ ਨੀਵੀਆਂ ਰੱਖਣੀਆਂ ਜਿਹਨਾਂ ਦੇ ਭਾਰੀ ਨਾਪ ਹੈ ਜੀ, ਤੇ ਕਮਰ ਥੋੜ੍ਹੀ ਟਾਈਟ ਰੱਖਣੀ ਹੈ, ਫਿਰ ਕਦੇ ਨਹੀਂ ਕਮੀਜ਼ ਪਿੱਛੇ ਨੂੰ ਜਾਂਦਾ ਹੈਗਾ ਜੀ, ਠੀਕ ਹੈ ਜੀ। ਆਹ ਫਰੰਟ ਦਾ ਬਹੁਤ ਜ਼ਿਆਦਾ ਜ਼ਰੂਰੀ ਹੈ ਜੀ, ਫਰੰਟ ਜ਼ਰੂਰ ਮਿਣਿਆ ਕਰੋ ਜੀ, ਇਹਦੇ ਨਾਲ ਬਹੁਤ ਫਰਕ ਪੈਂਦਾ ਕਮੀਜ਼ ਦੇ ਫਿਟਿੰਗ ਵਿੱਚ। ਜਿਹਨਾਂ ਸੂਟਾਂ ਦੀ ਹਿੱਪ ਜ਼ਿਆਦਾ ਹੁੰਦੀ ਹੈ ਜੀ, ਘੇਰਾ ਘੱਟ ਹੁੰਦਾ ਜੀ, ਉਹਦੇ ਬਾਰੇ ਦੱਸਾਂਗੇ ਆਪਾਂ ਅਗਲੀ ਵੀਡੀਓ ਦੱਸਾਂਗੇ ਜੀ ਆਪਾਂ, ਕਿਉਂਕਿ ਇਹ ਪਾਰਟ ਹੁਣ ਜ਼ਿਆਦਾ ਲੰਬਾ ਜਿਹਾ ਚਲੇ ਜਾਣਾ ਜੀ ਆਪਣੀ ਵੀਡੀਓ ਇਹ। ਉਹ ਦੱਸਾਂਗੇ ਘੱਟ ਘੇਰੇ ਘੱਟ ਘੇਰਾ ਹੁੰਦਾ ਜੀ, ਇਹਨਾਂ ਦੀ ਹਿੱਪ ਜ਼ਿਆਦਾ ਹੁੰਦੀ, ਕਿਵੇਂ ਆਪਾਂ ਚੱਕ ਤਰਪਾਈ ਕਰਨੀ ਹੈ ਜੀ। ਤੇ ਜਿਹੜਾ ਆਪਣੇ ਚੱਕ ਲੌਕ ਲੱਗਦਾ ਜੀ, ਉਹ ਵੀ ਦੱਸਾਂਗੇ, ਬੈਕ ਲੌਕ ਲੱਗਦਾ ਜੀ ਆਪਣੇ, ਠੀਕ ਹੈ ਜੀ। ਜੇ ਤੁਹਾਨੂੰ ਵੀਡੀਓ ਪਸੰਦ ਆਈ ਤਾਂ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਧੰਨਵਾਦ ਜੀ।